Dasam Granth ਨੂੰ ਸਥਾਪਿਤ ਕਰਨ ਦੀ ਔਕਾਤ ਨਾ ਤੁਹਾਡੀ ਸੀ, ਨਾ ਧੁੰਮੇ ਦੀ ਆ, ਨਾ ਸਾਰੀ ਟਕਸਾਲ ਦੀ ਆ। ਹਿਲਾ ਕੇ ਰੱਖ ਦਿਆਂਗੇ। ਅਸੀਂ ਰੇਡੀਓ ਤੇ ਬੈਠੇ ਆ, ਤੁਹਾਨੂੰ ਦੱਸਿਆ ਸੰਸਥਾ ਸਾਡੇ ਕੋਲ ਚਲਾਉਣੇ ਵਾਲੀ, ਬੜੇ ਕੰਮ ਆ ਸਾਡੇ ਕਰਨੇ ਵਾਲੇ। ਅਸੀਂ ਗਾਹਾਂ ਕੁਝ ਕਰਨਾ ਚਾਹੁੰਦੇ, ਜਿਸ ਕਰਕੇ ਇਗਨੋਰ ਕਰਦੇ ਆ। ਨਾ ਸਾਨੂੰ ਮਜਬੂਰ ਕਰਿਓ ਕਿ ਅਸੀਂ ਸਾਰਾ ਕੁਝ ਛੱਡ ਛਡਾ ਕੇ ਉਸ ਰਾਹ ਦੇ ਉੱਤੇ ਤੁਰ ਪਈਏ। ਮੋਹਰਿਓ ਪੁੱਤਾਂ ਦੇ ਬਰਾਬਰ ਦੇ ਨਾਲ ਵਾਹ ਪੈ ਗਿਆ, ਨਾਨੀ ਕਰਾ ਦੂ ਚੇਤੀ। ਪੰਜਾਬ ਦੇ ਵਿੱਚ ਅਸੂਤੋਸ਼ ਦਾ ਡੇਰਾ ਬਣਿਆ, ਕੀ ਵਿਗਾੜ ਲਿਆ ਤੁਸੀਂ ਉਹਨਾਂ ਦਾ? ਧੁੰਮਾ ਤੁਹਾਡਾ ਬਾਦਲ ਦੇ ਪੈਰ ਚੱਟੀ ਜਾਂਦਾ। ਇਹ ਟਕਸਾਲੀਆਂ ਨੂੰ, ਜਥੇਦਾਰਾਂ ਨੂੰ, ਸਾਰਿਆਂ ਨੂੰ ਬੇਨਤੀ ਆ, ਖਬਰਦਾਰ ਜੇ ਸਾਨੂੰ ਸਿੱਖ ਹੋਣ ਦਾ ਸਰਟੀਫਿਕੇਟ ਦਿੱਤਾ ਕਿਸੇ ਨੇ, ਅਸੀਂ ਨਹੀਂ ਬਣਦੇ। ਕਹਿ ਜਥੇਦਾਰ ਨੂੰ, ਕਹਿ ਧੁੰਮੇ ਨੂੰ ਜਰਾ ਆਵੇ New Zealand ਚ ਕਰੇ ਚੈਲੰਜ, ਕਹਿ ਭਿੰਡਰਾਂ ਵਾਲੇ ਦੇ ਮੁੰਡੇ ਨੂੰ ਇੱਥੇ ਆ ਕੇ ਬੈਠੇ। ਮੈਂ ਤਾਂ ਉਹ ਉਡੀਕ ਰਿਹਾ ਤੇ ਉਹ ਜ਼ਿੰਮੇਵਾਰ ਬੰਦਾ ਆਵੇ ਕੋਈ ਜਿਹਦਾ ਟੱਬਰ ਪਿੱਛੇ ਬੈਠਾ, ਫਿਰ ਮੈਂ ਦੱਸਾਂ ਉਹਨੂੰ ਮੈਂ ਕਰਦਾ ਕੀ ਹਾਂ। ਹੁਣ ਤਾਂ ਹੁਣ ਤਾਂ ਤਾਰੇ ਦਿਖਾਵਾਂਗੇ ਤੁਹਾਨੂੰ, ਫਿਕਰ ਨਾ ਕਰਿਓ ਤੁਸੀਂ, ਫਿਕਰ ਕਰੋ ਗਾਹਾਂ ਬਚਾਉਣਾ ਕਿੱਦਾਂ ਹੈ।